ਇਹਨੂੰ ਚੱਕਰ ਆ ਗਏ ਆ।
ਗਾਣਾ ਲਾਈ ਉਹ ਤੇ ਸਰਬਨ ਨਹੀਂ ਲਈ ਫਿਰਦਾ ਹੁੰਦਾ ਜਿੰਨਾਂ ਨੂੰ।
ਲੈ ਲੈ, ਮੋੜ ਲਿਆ।
ਲੈ ਜਾਣੀ ਆਪਾਂ ਗੱਡੀ ਕੇ। ਆਹ ਕਿੱਡੀ ਵਧੀਆ ਰੇੜੀ ਜੀ।
ਇਹਨੂੰ ਹਸਪਤਾਲ ਲੈ ਜਾ ਉੱਧਰ ਨੂੰ।
ਮੇਰਾ ਤਾਂ ਇਰਾਦਾ ਮੈਂ ਐਂ ਹੀ ਬੈਕ ਐਂ ਹੀ ਘੁਮਾ ਦੇਵਾਂ ਲੱਗਦੀ। ਪਰੇ ਹੋਇਆ ਹੁਣ।
ਚੱਲੀਆਂ ਬਾਈ ਜੀ ਦੋਵੇਂ ਮਸ਼ੀਨਾਂ ਫੇਰ ਅੱਜ। ਬੱਦਲ ਵੀ ਆਂਦੇ ਕੀ ਦੇਣਾ ਤੁਹਾਡਾ ਜੇ ਮਸ਼ੀਨਾਂ ਚਲਾ ਕੇ ਦਿਖਾਊਂ। 24, ਪਿੱਛੇ 23। ਆਵੇ ਆਉਂਦਾ ਆਉਂਦਾ। ਸਤਿ ਸ੍ਰੀ ਅਕਾਲ ਬਾਈ ਜੀ, ਸਾਡੀ ਨਵੀਂ ਵੀਡੀਓ 'ਚ ਜੀ। ਇਹ ਬਾਈ ਜੀ ਸਾਡਾ ਡਰਾਈਵਰ ਆ, ਇਦਾਂ ਮਸ਼ੀਨ ਬੈਕ ਕਰਦਾ।
ਆ ਇਧਰੋਂ ਲਿਆ ਕੇ ਵੜ ਦੂਗਾ ਯਾਰ।
ਕਰ ਲੂ, ਕਰ ਲੂ ਕੋਈ। ਆ ਜਾ ਉਰੇ। ਆ ਜਾ ਉਰੇ, ਆ ਜਾ, ਕੋਈ ਨਾ।
ਹੈਂ?
ਦੂਜੀ ਕਿੱਥੇ ਆ?
ਹਾਂ, ਕੀ ਹੁੰਦਾ ਤੈਨੂੰ? ਹੈਂ? ਆ ਗਏ ਵੱਢ ਕੇ? ਹੈਂ? ਬਾਬਾ ਲੈ ਜਾਣਾ ਮੱਝਾਂ ਦੀ ਨਹੀਂ।
ਲਓ ਜੀ, ਮੱਝਾਂ ਕਰ ਰਹੀਆਂ ਪੂਰਾ ਚਿੱਲ।
ਜਾਂ ਤੂੰ ਵੀ ਵੜ ਜਾ ਛੱਪੜ 'ਚ ਜਾ ਕੇ ਨਾਲ।
ਆਹ ਦੇਖੋ ਕਣਕ ਦਾ ਛਿੱਟਾ। ਆਪਣੇ ਤੋਂ ਕੋਈ ਦੇਖਣ ਨਹੀਂ ਆਉਂਦਾ।
ਲੈ, ਤੇ ਰੱਖਿਆ ਕੀ ਜੇ ਤੁਸੀਂ?
ਗੋਲੀਆਂ।
ਜੋ ਨਾਲ ਮਿਲਿਆ ਉਹ ਰੱਖਣਾ ਹੁਣ।
ਤੇ ਤੁਸੀਂ ਲਿਆ ਕੇ ਨਹੀਂ, ਮੁੱਲ ਨਹੀਂ ਲਿਆ ਸਕਦੇ?
ਪਾਈਆਂ ਹੀ ਨਹੀਂ, ਕੰਪਨੀ ਵਾਲਿਆਂ ਨੇ ਨਹੀਂ ਪਾਈਆਂ।
ਇਹ ਵਿਸ਼ਾਲ ਦੇ ਵੇਖ ਲਓ ਆ, ਇਹ ਦੋ ਸੀਜ਼ਨ ਨਹੀਂ ਲਾਏ ਇਹਨੇ ਤੇ ਬੈਰਿੰਗ ਟੁੱਟਣ ਡੈ ਪਏ ਆ।
ਓਏ ਪਾਲੀ, ਕੀ?
ਨਹੀਂ ਟੁੱਟਦੇ ਹੁੰਦੇ।
ਇਸ ਤਰ੍ਹਾਂ ਕਿਉਂ ਟੁੱਟਦੇ ਹੁੰਦੇ ਆ?
ਕੀ ਹੋਇਆ?
ਵਿਸ਼ਾਲ ਵਾਲਿਆਂ ਮੈਂ ਕਿਹਾ ਦੋ ਸੀਜ਼ਨ ਨਹੀਂ ਆ।
ਜਿੰਨਾ ਇਹਦੇ ਨਾਲ ਧੱਕਾ ਕੀਤਾ ਨਾ, ਜਿੰਨਾ ਇਹਦੇ ਨਾਲ ਧੱਕਾ ਕੀਤਾ ਤੇ ਉਹ ਸਾਨੂੰ
ਤਾਂਹੀਓ ਤੇ ਫਿਰ ਤੋੜੇ ਹੀ।
ਹੁੰਦੀ ਕੋਈ ਹੋਰ ਤੇ ਅਸੀਂ ਨਾਲ ਖੱਦਰ ਦੀਆਂ ਪੰਜ ਸੱਤ ਬੋਰੀਆਂ ਰੱਖਣੀਆਂ।
ਰੱਖਣੀਆਂ। ਪਾਲੀ, ਥੱਲੇ ਉਤਰ ਓਏ। ਜਿੰਨਾ ਅਸੀਂ ਇਹਦੇ ਨਾਲ ਧੱਕਾ ਕੀਤਾ, ਜਿੰਨੀ ਚੁਕਾਈ ਆ,
ਜਾਂ ਜਿੰਨੀਆਂ ਇਹਨੂੰ ਘਾਟੀਆਂ ਦਿਖਾਈਆਂ ਤਾਂ
ਜਿੰਨੀਆਂ ਇਹਨੂੰ
ਇੱਥੇ ਹੁਣ ਥੋੜੀਆਂ ਘਾਟੀਆਂ ਚੜ੍ਹਦੀ ਰਹੀ ਵਿਚਾਰੀ।
ਐਵੇਂ ਮਾੜਾ ਕਹੀ ਜਾਈਏ, ਉਹ ਗੱਲ ਨਹੀਂ ਹੈਗੀ ਕਿ ਕੰਮ ਪੂਰਾ ਮਸ਼ੀਨ ਨੇ ਕੀਤਾ।
ਪੂਰਾ ਕਰਦੀ ਆ ਕਿ ਦੱਸ।
ਆਹੋ, ਦੂਜੇ ਬੰਨੇ ਹੋ ਗਿਆ।
ਆਉਂਦਾ ਦੱਸ, ਗੱਡੀ ਦਾ ਸਵਾਦ ਆਉਂਦਾ ਕਿ ਨਹੀਂ?
ਤੂੰ ਇਹ ਦੱਸ, ਬੈਰਿੰਗ ਟੁੱਟਾ, ਮੈਂ ਤੈਨੂੰ ਹਰਿਆਣੇ ਉੱਥੋਂ ਕਿਹਾ ਪਿੱਛੋਂ। ਮੈਂ ਪਹਿਲੀ ਗੱਲ ਐਮਪੀ ਮੈਂ ਕਿਹਾ ਡਿਸਕ ਨਹੀਂ ਸਹੀ ਆਉਣ ਡਈ, ਐਂ ਐਂ ਕਰਦੀ ਆ। ਕਿੱਥੋਂ ਚੱਲ ਕੇ ਕਿੱਥੇ ਆ ਗਈ ਤੇ ਹਜੇ ਕੀ ਕਰੇ?
ਯਾਰ ਛੋਟੀ ਆ ਨਹੀਂ ਲੋਕ ਪਲਾਸੀ ਨਹੀਂ ਉੱਥੇ। ਇੱਧਰ ਪਲਾਸੂ ਲਈ ਫਿਰਨ ਡਿਆ ਵੱਡੇ।
ਹੋਊਗੀ, ਹੈਗੀਆਂ ਸੀ ਵਿੱਚੇ ਹੀ ਆ।
ਉਹ ਤੇ ਆਂਦਾ ਤੂੰ ਸਮਾਨ ਹੀ ਨਹੀਂ ਕੋਈ ਲੈ ਕੇ ਦਿੱਤਾ।
ਹੋਊਗਾ ਯਾਰ ਬੈਰਿੰਗ, ਮੈਂ ਨੰਬਰ ਦੇਖ ਕੇ ਦੱਸ।
ਨੰਬਰ ਦੇਖ ਲੈ।
ਕੋਈ ਨਹੀਂ, ਲੈ ਆਵਾਂਗੇ।
ਜਾ ਲੋਕ ਪਲਾਸੀ ਲਿਆ ਮਸ਼ੀਨ ਚੋਂ, ਦੂਜੀ ਚੋਂ ਨਿੱਕੀ।
ਮਾੜਾ ਜਿਹਾ ਥੱਲੇ ਆ ਤੇ।
ਯਾਰ ਤੁਸੀਂ ਮੋੜਦੇ ਨਹੀਂ ਬਾਅਦ ਚ ਚੀਜ਼ਾਂ, ਆਪਦੀ ਤੋਂ ਲੱਭੋ।
ਨਹੀਂ ਨਹੀਂ, ਉਧਰ ਜਾ ਤੇ ਉਹ ਲਿਆ ਚੁੱਕ ਕੇ।
ਮਿੱਠੂ,
ਨੰਬਰ ਤੇ ਦੱਸ ਬੈਰਿੰਗ ਦਾ, ਬੈਰਿੰਗ ਹੋਊਗਾ ਯਾਰ, ਰੱਖ, ਉਦੋਂ ਲਿਆਂਦੇ ਨਹੀਂ।
ਸਾਰੇ ਰੱਖੇ ਆਪਾਂ।
ਤੇ ਆ ਕੱਢੀਏ।
ਮੈਂ ਤੈਨੂੰ ਬੈਰਿੰਗ ਕੱਢ ਕੇ ਦੇਣਾ।
ਖੋਲ੍ਹਣੇ ਪੈਣੇ ਨਾਲ।
ਹਾਂ, ਇਹ ਤੇ ਖੋਲ੍ਹਣੇ ਪੈਣੇ।
ਹਾਂ।
ਹੁਣ ਜਾ ਭਾਂਡੇ ਸਾਰੇ ਬਾਈ ਘਰੇ ਫੜਾ ਕੇ ਆ।
ਮਾੜੇ
ਉਹ ਚਾਹ ਚੂ ਵਾਲੇ ਸਾਫ਼ ਜੇ ਮਾੜੇ ਜਿਹੇ ਕਰਦੀ ਉਵੇਂ ਹੀ ਤੇ।
ਵੇਖ ਲਾ, ਟੁੱਟੇ ਬੈਰਿੰਗ ਤੇ ਕਿੱਥੇ ਆ ਗਈ।
ਕਿਹੜਾ ਟੁੱਟ ਗਿਆ?
ਨਿਆਣੀ।
ਨਿਆਣੀ ਨਹੀਂ ਆ।
ਨਿਆਣੀ ਕੀ, ਮੇਰੇ ਬੈਰਿੰਗ ਨਹੀਂ, ਮੇਰੇ ਤੇ ਕਲੱਚ ਦੀ ਆਵਾਜ਼ ਹੀ ਸੀ ਉਹਦੀ।
ਜੱਬਰ ਆ, ਜੱਬਰ।
ਭੈਣ ਚੋ ਜਸਵਿੰਦਰ ਨੂੰ ਮੈਂ ਕਿਹਾ ਹੌਲੀ ਰੱਖ ਮਾੜੀ ਜਿਹੀ ਗੱਲ।
ਕੋਈ ਜ਼ਰੂਰੀ
ਗਿਆਨੀ ਨਹੀਂ, ਅਜੇ ਰਹਿਣ ਦੇ ਭਰਾਵਾ।
ਕੀ?
ਦੱਸਦਾ ਤੈਨੂੰ ਬਾਅਦ ਚ।
ਇਹ ਸਾਈਆਂ ਵਧਾਈਆਂ ਚਾਰ ਕਿਹੜੇ ਲਾਈ ਫਿਰਦੇ ਆ ਯਾਰ।
ਇਹਨੂੰ ਚੱਕਰ ਆ ਗਏ ਆ।
ਗਾਣਾ ਲਾਈ ਉਹ ਤੇ ਸਰਬਨ ਨਹੀਂ ਲਈ ਫਿਰਦਾ ਹੁੰਦਾ ਜਿੰਨਾਂ ਨੂੰ।
ਲੈ ਲੈ, ਮੋੜ ਲਿਆ।
ਲੈ ਜਾਣੀ ਆਪਾਂ ਗੱਡੀ ਕੇ। ਆਹ ਕਿੱਡੀ ਵਧੀਆ ਰੇੜੀ ਜੀ।
ਇਹਨੂੰ ਹਸਪਤਾਲ ਲੈ ਜਾ ਉੱਧਰ ਨੂੰ।
ਮੇਰਾ ਤਾਂ ਇਰਾਦਾ ਮੈਂ ਐਂ ਹੀ ਬੈਕ ਐਂ ਹੀ ਘੁਮਾ ਦੇਵਾਂ ਲੱਗਦੀ। ਪਰੇ ਹੋਇਆ ਹੁਣ। ਕਿਹੜੀ ਪੈਪ ਟੁੱਟੀ? ਲਾਲ।